ਤਿੰਨ ਕੈਟਾਗਰੀਜ਼ ਲਈ ਮੱਕੜ ਸਾਹਿਬ ਅਸੀਂ ਕੋਚਿੰਗ ਫ੍ਰੀ ਪ੍ਰੋਵਾਈਡ ਕਰਦੇ ਹਾਂ। ਪਹਿਲਾ, ਜਿੰਨਾ ਬੱਚਿਆਂ ਨੇ ਅੰਮ੍ਰਿਤ ਛਕਿਆ ਹੋਵੇ, ਅਸੀਂ ਉਹਨਾਂ ਨੂੰ ਫ੍ਰੀ ਕੋਚਿੰਗ ਪ੍ਰੋਵਾਈਡ ਕਰਦੇ ਹਾਂ। ਸੈਕਿੰਡ, ਕੋਈ ਪੈਸਾ ਨਹੀਂ ਲੈਂਦੇ ਜੀ ਉਹਨਾਂ ਤੋਂ।
ਕੋਈ ਪੈਸਾ ਨਹੀਂ ਲੈਂਦੇ ਉਹਨਾਂ ਤੋਂ।
ਜਿੰਨਾ ਬੱਚਿਆਂ ਦੇ ਪੇਰੈਂਟਸ ਦੀ ਸ਼ਹਾਦਤ ਹੋ ਗਈ ਹੋਵੇ ਇੰਡੀਅਨ ਆਰਮੀ 'ਚ, ਆਪਾਂ ਉਹਨਾਂ ਨੂੰ ਫ੍ਰੀ ਹੈ ਆਲ ਓਵਰ ਇੰਡੀਆ।
ਉਹ ਭਾਵੇਂ ਪੰਜਾਬੀ ਹੋਵੇ ਭਾਵੇਂ ਨਾ ਹੋਵੇ, ਸ਼ਹੀਦ ਪਰਿਵਾਰ ਜਿਹੜੇ ਨੇ, ਉਹ ਕੋਈ ਪੰਜਾਬੀ ਨਾ ਵੀ ਕਿਤੋਂ ਵੀ ਕਿਸੇ ਵੀ state ਦਾ ਹੋਵੇ।
ਇਹ ਤਿੰਨੇ ਕਿਸੇ ਵੀ ਪਰਿਵਾਰ, ਕੋਈ ਵੀ, ਕੋਈ ਵੀ, all over India, ਆਲ ਓਵਰ ਇੰਡੀਆ.
ਪਰ ਫਿਰ ਵੀ ਬਤੌਰ ਸਿੱਖ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਸਿੱਖ ਬੱਚਿਆਂ ਦੇ ਵਿੱਚ ਜਿਹੜੇ ਤੁਹਾਡੇ ਕੋਲ ਆ ਵੀ ਰਹੇ ਆ, ਨੰਬਰਸ ਦੇ ਵਿੱਚ ਜੇ ਦਸ ਆ ਰਹੇ ਆ ਤਾਂ ਸੀਰੀਅਸਨੈਸ ਕਿੰਨਿਆਂ 'ਚ ਦੇਖ ਰਹੇ ਹੋ?
ਕੀ ਕਰਦੇ ਆ ਕਿ ਉਹਨਾਂ ਨੂੰ ਕਿਹਾ ਹੋਇਆ ਅਸੀਂ ਤੁਹਾਨੂੰ ਐਡਮਿਸ਼ਨ ਦੇ ਰਹੇ ਹਾਂ, ਤੁਹਾਡੇ ਦਸਵੀਂ ਤੇ ਬਾਰ੍ਹਵੀਂ ਦੇ ਵਿੱਚ ਜੇ ਅੱਸੀ ਪਰਸੈਂਟ ਨੰਬਰ ਹੈਗੇ ਹੈਗੇ, ਐਡਮਿਸ਼ਨ ਫ੍ਰੀ ਪੜ੍ਹ ਰਹੇ ਹੋ, ਸਾਡੇ ਕੋਲੇ ਐਡਮਿਸ਼ਨ ਦੇ ਰਹੇ ਹਾਂ, ਪਰ ਤੁਹਾਨੂੰ ਆਉਣ ਵਾਲੇ ਜਿਹੜੇ ਵੀ ਅਸੀਂ ਟੈਸਟ, ਕਲਾਸ ਟੈਸਟ ਕੰਡਕਟ ਕਰ ਰਹੇ ਹਾਂ, ਉਹ 'ਚ ਸੱਠ ਪਰਸੈਂਟ ਨੰਬਰ ਲੈਣੇ ਪੈਣਗੇ। ਜੇ ਬੱਚਾ ਪੰਜਾਹ ਸੱਠ ਪੇਜ ਦਸ ਬਾਰਾਂ ਦਿਨਾਂ 'ਚ ਨਹੀਂ ਪੜ੍ਹ ਸਕਦਾ, ਉਹਨੂੰ ਰਿਵਾਈਜ਼ ਨਹੀਂ ਕਰ ਸਕਦਾ, ਦੋ ਸੌ ਦੇ ਵਿੱਚੋਂ ਇੱਕ ਸੌ ਵੀਹ ਨੰਬਰ ਨਹੀਂ ਲੈ ਸਕਦਾ, that the lack of seriousness that is existing. Non serious candidates comparatively, it's not Punjab, ਹਰ ਜਗ੍ਹਾ ਤੇ ਬਹੁਤ ਜ਼ਿਆਦਾ ਹੈ। ਉਹਨਾਂ ਦੇ ਵਿੱਚੋਂ ਕੋਈ ਤਲਾਸ਼ ਕਰਨਾ ਕਿ ਆਹ ਬੱਚਾ ਹੈ ਜਿਹਦੇ ਉੱਤੇ ਆਪਾਂ ਨੂੰ ਵੀ ਮਿਹਨਤ ਕਰਨ ਨੂੰ ਦਿਲ ਕਰਦਾ ਹੈਗਾ, ਉਹ ਬਹੁਤ ਹੀ ਲਿਮਿਟਿਡ ਸਟੂਡੈਂਟਸ ਹੈ। ਇੱਕ ਲੜਕੀ ਸਾਡੇ ਕੋਲੇ ਬਠਿੰਡਾ ਪੜ੍ਹਨ ਆ ਗਈ, ਕਹਿੰਦੇ ਜੀ ਬਹੁਤ ਗਰੀਬ ਪਰਿਵਾਰ ਤੋਂ ਆ। ਨਾਰਮਲੀ ਅਸੀਂ ਚੈੱਕ ਕਰ ਲੈਂਦੇ ਹੁੰਦੇ ਹੈਗੇ, ਉਦੋਂ ਕਿਤੇ ਨਹੀਂ ਬਾਈ ਚਾਂਸ ਟਾਈਮ ਲੱਗਿਆ ਚੈੱਕ ਕਰਨ ਲਈ। ਉਹ ਜਦੋਂ ਅਸੀਂ ਆ ਕੇ ਦੇਖਿਆ ਕਰੀ ਉਹਦੇ ਕੋਲੇ ਆਈਫੋਨ, ਮੈਂ ਕਿਹਾ, ਕਹਿੰਦੇ ਇਹ ਸਰ ਫ੍ਰੀ ਪੜ੍ਹ ਰਹੀ। ਮੈਂ ਚਲੋ ਠੀਕ ਹੈ ਆਈਫੋਨ। ਉਹ ਬਾਅਦ ਦੇ ਵਿੱਚ ਪਤਾ ਲੱਗਿਆ ਮਹੀਨੇ ਬਾਅਦ, ਉਹ ਗਵਰਨਮੈਂਟ ਟੀਚਰ ਪਲੱਸ ਉਹਦੇ ਮਮ ਡੈਡ ਦੋਨੋਂ government teacher, and she is saying I am unable to pay.
ਤੁਹਾਨੂੰ ਨਹੀਂ ਫਰਕ ਪੈਣਾ ਕਿ ਇੱਕ ਬੱਚੇ ਨੂੰ ਤੁਸੀਂ ਜੇ ਹੋਰ ਫ੍ਰੀ ਪੜ੍ਹਾ ਦਿਓਗੇ, ਪਰ ਉਹਦੇ ਝੂਠ ਬੋਲਣ ਨਾਲ ਤੁਹਾਡੇ ਜ਼ਿਹਨ ਤੇ ਜੋ ਅਸਰ ਪਿਆ, ਕੱਲ ਨੂੰ ਹੋਰ ਜਿਹਨੇ ਡਿਜ਼ਰਵ ਕਰਦਾ ਸੀ ਮੇਬੀ ਉਹ ਨਾ ਰਹਿ ਜੇ। ਮੈਂ ਤਾਂ ਇਹ ਸੋਚ ਰਿਹਾ ਕਿ ਤੁਸੀਂ ਚਾਰ ਵਾਰੀ ਸੋਚੋਗੇ ਹੁਣ ਵੀ ਬੱਚਾ ਝੂਠ ਤਾਂ ਨਹੀਂ ਬੋਲ ਰਿਹਾ।
ਬਿਲ ਬਿਲਕੁਲ, ਪਰ ਅਸੀਂ ਹੁਣ ਸੋਚਦੇ, ਅਸੀਂ ਸੋਚਦੇ ਵੀ ਹੈਗੇ ਪੰਜਾਬੀ
ਤੇ ਐ ਹੁੰਦਾ ਕਿ ਸੀਰੀਅਸ ਬੱਚਾ ਹੈ ਪਰ ਉਹਦੇ ਕੋਲ ਇਕਨੋਮਿਕਲੀ ਪ੍ਰੋਬਲਮ ਹੈ, ਉਹਦੇ ਕੋਲ ਪੈਸਾ ਨਹੀਂ ਹੈ, do you support them ਭਾਜੀ?
we hundred percent we support them. ਤਿੰਨ ਕੈਟਾਗਰੀਜ਼ ਲਈ ਮੱਕੜ ਸਾਹਿਬ ਅਸੀਂ ਕੋਚਿੰਗ ਫ੍ਰੀ ਪ੍ਰੋਵਾਈਡ ਕਰਦੇ ਹਾਂ। ਪਹਿਲਾ, ਜਿੰਨਾ ਬੱਚਿਆਂ ਨੇ ਅੰਮ੍ਰਿਤ ਛਕਿਆ ਹੋਵੇ, ਅਸੀਂ ਉਹਨਾਂ ਨੂੰ ਫ੍ਰੀ ਕੋਚਿੰਗ ਪ੍ਰੋਵਾਈਡ ਕਰਦੇ ਹਾਂ। ਸੈਕਿੰਡ, ਕੋਈ ਪੈਸਾ ਨਹੀਂ ਲੈਂਦੇ ਜੀ ਉਹਨਾਂ ਤੋਂ।
ਕੋਈ ਪੈਸਾ ਨਹੀਂ ਲੈਂਦੇ ਉਹਨਾਂ ਤੋਂ।
ਪਲੱਸ ਹਾਂ, ਉਹਦੇ ਦਸਵੀਂ ਤੇ ਬਾਰ੍ਹਵੀਂ ਦੇ ਵਿੱਚੋਂ ਅੱਸੀ ਪਰਸੈਂਟ ਨੰਬਰ ਚਾਹੀਦੇ ਆ, that is only criteria.
ਹੂੰ ਕੋਈ ਨਾਨ ਸੀਰੀਅਸ ਨਾ ਆਵੇ।
Non serious ਨਾ ਹੋਵੇ। ਸੈਕਿੰਡ, ਜਿੰਨਾ ਬੱਚਿਆਂ ਦੇ ਪੇਰੈਂਟਸ ਦੀ ਸ਼ਹਾਦਤ ਹੋ ਗਈ ਹੋਵੇ ਇੰਡੀਅਨ ਆਰਮੀ 'ਚ, ਆਪਾਂ ਉਹਨਾਂ ਨੂੰ ਫ੍ਰੀ ਹੈ ਆਲ ਓਵਰ ਇੰਡੀਆ.
ਹੂੰ
ਥਰਡ is ਇੱਕ ਜੈਨੂਇਨਲੀ ਪੂਰ ਹੋਵੇ।
ਉਹ ਭਾਵੇਂ ਪੰਜਾਬੀ ਹੋਵੇ ਭਾਵੇਂ ਨਾ ਹੋਵੇ, ਸ਼ਹੀਦ ਪਰਿਵਾਰ ਜਿਹੜੇ ਨੇ, ਉਹ ਕੋਈ ਪੰਜਾਬੀ ਨਾ ਵੀ ਕਿਤੋਂ ਵੀ ਕਿਸੇ ਵੀ state ਦਾ ਹੋਵੇ।
ਇਹ ਤਿੰਨੇ ਕਿਸੇ ਵੀ ਪਰਿਵਾਰ, ਕੋਈ ਵੀ, ਕੋਈ ਵੀ, all over India, ਆਲ ਓਵਰ ਇੰਡੀਆ. ਪਲੱਸ ਜਿੰਨਾ ਬੱਚੇ ਜੈਨੂਇਨਲੀ ਪੂਅਰ ਹੈ, ਜਿਵੇਂ ਕਈ ਵਾਰ ਤੁਸੀਂ ਮੰਨੋਗੇ ਨਹੀਂ, ਇੱਕ ਲੜਕੀ ਸਾਡੇ ਕੋਲੇ ਬਠਿੰਡਾ ਪੜ੍ਹਨ ਆ ਗਈ, ਕਹਿੰਦੇ ਜੀ ਬਹੁਤ ਗਰੀਬ ਪਰਿਵਾਰ ਤੋਂ ਆ। ਨਾਰਮਲੀ ਅਸੀਂ ਚੈੱਕ ਕਰ ਲੈਂਦੇ ਹੁੰਦੇ ਹੈਗੇ, ਉਦੋਂ ਕਿਤੇ ਨਹੀਂ ਬਾਈ ਚਾਂਸ ਟਾਈਮ ਲੱਗਿਆ ਚੈੱਕ ਕਰਨ ਲਈ। ਉਹ ਜਦੋਂ ਅਸੀਂ ਆ ਕੇ ਦੇਖਿਆ ਕਰੀ ਉਹਦੇ ਕੋਲੇ ਆਈਫੋਨ, ਮੈਂ ਕਿਹਾ, ਕਹਿੰਦੇ ਇਹ ਸਰ ਫ੍ਰੀ ਪੜ੍ਹ ਰਹੀ। ਮੈਂ ਚਲੋ ਠੀਕ ਹੈ ਆਈਫੋਨ। ਉਹ ਬਾਅਦ ਦੇ ਵਿੱਚ ਪਤਾ ਲੱਗਿਆ ਮਹੀਨੇ ਬਾਅਦ, ਉਹ ਗਵਰਨਮੈਂਟ ਟੀਚਰ ਪਲੱਸ ਉਹਦੇ ਮਮ ਡੈਡ ਦੋਨੋਂ government teacher, and she is saying I am unable to pay.
That's a problem. ਆਪਾਂ ਨੂੰ ਜਿੱਥੇ ਲੱਗਦਾ ਹੈ ਆਪਾਂ
ਪਰ ਟਰਸਟ ਇਸ਼ੂਜ਼ ਹੋ ਗਏ ਤੁਹਾਨੂੰ ਲੱਗਦਾ?
ਟਰਸਟ ਇਸ਼ੂਜ਼ ਨਹੀਂ ਸਰ, ਪ੍ਰੋਬਲਮ ਹੈ ਕਿ ਆਪਾਂ ਨੂੰ ਉਹੀ ਹੈ ਟਰਸਟ ਇਸ਼ੂਜ਼ ਜਾਂ ਲਾ ਲਓ ਆਪਾਂ ਕਿਤੇ ਨਾ ਕਿਤੇ ਕੋਸ਼ਿਸ਼ ਕਰਦੇ ਹਾਂ ਆਪਦੇ ਸਹੀ ਜਗ੍ਹਾ ਤੇ ਵੀ ਪੈਸੇ ਕਿਵੇਂ ਬਚ ਸਕਦੇ ਆ।
ਨਹੀਂ, ਪਰ ਮੈਂ ਇਹ ਮਹਿਸੂਸ ਕਰਦਾ ਕਿ ਤੁਹਾਨੂੰ ਨਹੀਂ ਫਰਕ ਪੈਣਾ ਕਿ ਇੱਕ ਬੱਚੇ ਨੂੰ ਤੁਸੀਂ ਜੇ ਹੋਰ ਫ੍ਰੀ ਪੜ੍ਹਾ ਦਿਓਗੇ, ਪਰ ਉਹਦੇ ਝੂਠ ਬੋਲਣ ਨਾਲ ਤੁਹਾਡੇ ਜ਼ਿਹਨ ਤੇ ਜੋ ਅਸਰ ਪਿਆ, ਕੱਲ ਨੂੰ ਹੋਰ ਜਿਹਨੇ ਡਿਜ਼ਰਵ ਕਰਦਾ ਸੀ ਮੇਬੀ ਉਹ ਨਾ ਰਹਿ ਜੇ। ਮੈਂ ਤਾਂ ਇਹ ਸੋਚ ਰਿਹਾ ਕਿ ਤੁਸੀਂ ਚਾਰ ਵਾਰੀ ਸੋਚੋਗੇ ਹੁਣ ਵੀ ਬੱਚਾ ਝੂਠ ਤਾਂ ਨਹੀਂ ਬੋਲ ਰਿਹਾ।
ਬਿਲ ਬਿਲਕੁਲ, ਪਰ ਅਸੀਂ ਹੁਣ ਸੋਚਦੇ, ਅਸੀਂ ਸੋਚਦੇ ਵੀ ਹੈਗੇ, ਅਸੀਂ ਸੋਚਦੇ ਹਾਂ। ਮੱਕੜ ਸਾਹਿਬ, ਸਾਡੇ ਕੋਲੇ ਇੱਕ ਮਦਰ ਦਾ ਫੋਨ ਆਇਆ, ਕਹਿੰਦੇ I am unable to pay the fee. ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ ਜੋ ਵੀ ਜੈਨੂਇਨ ਜਾਂ ਘੱਟ ਆ ਉਹ ਘੱਟ ਕਰ ਲੈਂਦੇ ਹਾਂ। ਮੈਂ ਤੁਸੀਂ ਕੀ ਕਰਦੇ ਆ? ਕਹਿੰਦੇ I'm a government teacher. Government teacher unable to pay a fee, ਇਹ ਦੋਨੇ ਚੀਜ਼ਾਂ ਕੰਬੀਨੇਸ਼ਨ 'ਚ ਨਹੀਂ ਜਾਂਦੀਆਂ, ਇਹ ਪ੍ਰੋਬਲਮ ਹੈ।
ਹੂੰ ਔਰ ਤੁਸੀਂ ਕਹਿ ਰਹੇ ਹੋ ਕਿ ਬਿਹਾਰ ਦੇ ਲੋਕ ਭਾਵੇਂ ਕਰਜ਼ਾ ਚੱਕ ਕੇ ਲਿਆਣ ਔਰ ਬੱਚੇ ਡੈਡੀਕੇਸ਼ਨ ਨਾਲ ਪੜ੍ਹਦੇ ਵੀ ਹੈ ਫਿਰ।
ਉਹ ਪੜ੍ਹਾਉਂਦੇ ਆ ਡੈਡੀਕੇਸ਼ਨ। ਯੈਸ ਯੈਸ। ਹੁਣ ਆਪਾਂ ਜਦੋਂ ਆਪਾਂ ਨੂੰ ਜਿਵੇਂ ਕਹਿ ਦਿੰਦੇ ਆ ਘਰ ਦੇ ਬੈਠੇ ਹੈਗੇ, ਕਹਿੰਦੇ ਕਹਦੇ ਬਾਹਰ ਕਿਸੇ ਨੇ ਬੈਲ ਮਾਰੀ, ਕਹਿੰਦੇ ਪਾਪਾ ਘਰੇ ਹੈ ਨਹੀਂਗੇ, ਉਹੀ ਸੇਮ ਚੀਜ਼ ਹੈ।
ਹਾਂ, ਆਮ ਹੀ ਕਹਿ ਦਿੰਦੇ। ਬੱਚਾ ਕਹਿੰਦਾ ਪਾਪਾ ਨੇ ਕਿਹਾ ਪਾਪਾ ਘਰੇ ਹੈ ਨਹੀਂ ਗੇ, ਫਿਰ ਪਤਾ ਲੱਗਦਾ।
ਹਾਂ, ਯੈਸ, that's true. ਫਿਰ ਪਤਾ ਲੱਗਦਾ।
ਭਾਜੀ, ਤੁਸੀਂ ਗੱਲ ਕੀਤੀ ਸੀ ਹੁਣੇ ਕਿ ਸਿੱਖ ਬੱਚੇ, ਮੈਂ ਥੋੜਾ ਜਿਹਾ ਜ਼ਿਆਦਾ ਡੈਪਥ 'ਚ ਨਹੀਂ ਇਹਦੇ 'ਚ ਜਾਣਾ ਚਾਹੁੰਦਾ। ਮੈਂ ਪੰਜਾਬੀਅਤ ਨੂੰ ਪਿਆਰ ਕਰਦਾ, ਮੇਰੇ ਲਈ ਸਾਰੇ ਇੱਕ ਸਮਾਨ ਨੇ, ਮੈਂ ਸਾਰੇ ਪੰਜਾਬ ਦੀ ਸੁੱਖ ਮੰਗਦਾ ਧਰਮ ਤੋਂ ਉੱਤੇ ਉੱਠ ਕੇ।
ਬਿਲਕੁਲ ਜੀ, ਸਭ ਹੈਗੇ। ਬਿਲਕੁਲ ਜੀ, ਹਾਂਜੀ।
ਪਰ ਫਿਰ ਵੀ ਬਤੌਰ ਸਿੱਖ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਸਿੱਖ ਬੱਚਿਆਂ ਦੇ ਵਿੱਚ ਜਿਹੜੇ ਤੁਹਾਡੇ ਕੋਲ ਆ ਵੀ ਰਹੇ ਆ, ਨੰਬਰਸ ਦੇ ਵਿੱਚ ਜੇ ਦਸ ਆ ਰਹੇ ਆ ਤਾਂ ਸੀਰੀਅਸਨੈਸ ਕਿੰਨਿਆਂ 'ਚ ਦੇਖ ਰਹੇ ਹੋ?
ਪਹਿਲਾਂ ਅਸੀਂ ਕਹਿੰਦੇ ਸੀ ਕਾਫੀ ਬੱਚੇ ਆ ਗਏ ਸੀਗੇ, ਦੇ ਵਰ ਨਾਨ ਸੀਰੀਅਸ। ਹੁਣ ਅਸੀਂ ਕੀ ਕਰਦੇ ਹਾਂ ਕਿ ਉਹਨਾਂ ਨੂੰ ਕਿਹਾ ਹੋਇਆ ਅਸੀਂ ਤੁਹਾਨੂੰ ਐਡਮਿਸ਼ਨ ਦੇ ਰਹੇ ਹਾਂ, ਤੁਹਾਡੇ ਦਸਵੀਂ ਤੇ ਬਾਰ੍ਹਵੀਂ ਦੇ ਵਿੱਚ ਜੇ ਅੱਸੀ ਪਰਸੈਂਟ ਨੰਬਰ ਹੈਗੇ ਹੈਗੇ ਐਡਮਿਸ਼ਨ, ਜੇ ਫ੍ਰੀ ਪੜ੍ਹ ਰਹੇ ਹੋ ਸਾਡੇ ਕੋਲੇ ਐਡਮਿਸ਼ਨ ਦੇ ਰਹੇ ਹਾਂ, ਪਰ ਤੁਹਾਨੂੰ ਆਉਣ ਵਾਲੇ ਜਿਹੜੇ ਵੀ ਅਸੀਂ ਟੈਸਟ ਕਲਾਸ ਟੈਸਟ ਕੰਡਕਟ ਕਰ ਰਹੇ ਹਾਂ, ਉਹ 'ਚ ਸੱਠ ਪਰਸੈਂਟ ਨੰਬਰ ਲੈਣੇ ਪੈਣਗੇ। ਜੇ ਬੱਚਾ ਪੰਜਾਹ ਸੱਠ ਪੇਜ ਦਸ ਬਾਰਾਂ ਦਿਨਾਂ 'ਚ ਨਹੀਂ ਪੜ੍ਹ ਸਕਦਾ, ਉਹਨੂੰ ਰਿਵਾਈਜ਼ ਨਹੀਂ ਕਰ ਸਕਦਾ, ਦੋ ਸੌ ਦੇ ਵਿੱਚੋਂ ਇੱਕ ਸੌ ਵੀਹ ਨੰਬਰ ਨਹੀਂ ਲੈ ਸਕਦਾ, that the lack of seriousness that is existing. ਹੁਣ ਉਸ ਕਰਕੇ ਕੁਝ ਬੱਚੇ ਆਉਂਦੇ ਆ, ਫਿਰ ਕਹਿੰਦੇ ਆ ਤੁਸੀਂ ਸਾਨੂੰ ਪੜ੍ਹਾ ਨਹੀਂ ਰਹੇ।
ਹੂੰ
ਮੈਂ ਕਹਿੰਦੀ ਤੁਹਾਨੂੰ ਅਸੀਂ ਪਹਿਲਾਂ ਕੰਡੀਸ਼ਨ ਦੱਸੀ ਹੋਈ ਹੈਗੀ ਕਿ non serious candidates comparatively, it's not Punjab, ਹਰ ਜਗ੍ਹਾ 'ਤੇ ਬਹੁਤ ਜ਼ਿਆਦਾ ਹੈ। ਉਹਨਾਂ ਦੇ ਵਿੱਚੋਂ ਕੋਈ ਤਲਾਸ਼ ਕਰਨਾ ਕਿ ਆਹ ਬੱਚਾ ਹੈ ਜਿਹਦੇ ਉੱਤੇ ਆਪਾਂ ਨੂੰ ਵੀ ਮਿਹਨਤ ਕਰਨ ਨੂੰ ਦਿਲ ਕਰਦਾ ਹੈਗਾ, ਉਹ ਬਹੁਤ ਹੀ ਲਿਮਿਟਿਡ ਸਟੂਡੈਂਟਸ ਹੈ ਸਾਨੂੰ।
ਤੁਸੀਂ ਚੂਜ਼ ਕਰ ਲੈਂਦੇ ਹੋ? ਕਈ ਵਾਰੀ ਇਹ ਵੀ ਹੁੰਦਾ ਜਿਵੇਂ ਜਿਵੇਂ ਕ੍ਰਿਕਟ ਦੀ ਅਕੈਡਮੀ 'ਚ ਕੋਚ ਨੂੰ ਪਤਾ ਹੁੰਦਾ ਕਿ ਆਹ ਮੇਰਾ ਬ੍ਰਾਈਟ ਹੈ, ਇਹ ਕਰ ਸਕਦਾ, ਉਹਦੇ ਤੇ ਐਕਸਟਰਾ ਮਿਹਨਤ ਕਰ ਦਿਓ, ਐਵੇਂ ਹੀ ਹੁੰਦਾ।
ਨਹੀਂ, ਚੂਜ਼ ਨਹੀਂ। ਯੈਸ, ਕਈ ਵਾਰ ਕਿੱਦਾਂ ਦੋ ਲੜਕੀਆਂ ਸੀ, ਹਜੂਰ ਸਾਹਿਬ ਤੋਂ ਆਈਆਂ ਸੀਗੀਆਂ, ਦੋਨਾਂ ਦੇ ਉਹਨਾਂ ਦੇ ਪੇਰੈਂਟਸ ਹੈ ਨਹੀਂ, ਅਡਾਪਟਡ ਬੇਟੀ ਬੱਚੀਆਂ ਸੀਗੀਆਂ, ਤੇ ਬਾਬਾ ਜੀ ਨੇ ਉੱਥੋਂ ਭੇਜਿਆ ਉਹਨਾਂ ਨੂੰ, ਹਜੂਰ ਸਾਹਿਬ ਤੋਂ ਭੇਜਿਆ ਸੀਗਾ। ਤੇ ਉਸ ਤੋਂ ਬਾਅਦ ਆਪਣੇ ਕੋਲੇ ਉਹਨਾਂ ਨੇ, ਬਾਬਾ ਜੀ ਨੇ ਕਿਹਾ ਚਲੋ ਆਪਾਂ ਤਾਂ ਵੈਸੇ ਵੀ ਅੰਮ੍ਰਿਤ ਛੱਕਿਆ ਹੋਇਆ ਸੀ, ਬੱਚਿਆਂ ਨੂੰ ਫ੍ਰੀ ਪੜ੍ਹਾਉਣਾ ਸੀ, ਤੇ ਦਿੱਲੀ ਦੀ ਸੰਗਤ ਨੇ ਦੋਨਾਂ ਬੱਚਿਆਂ ਨੂੰ ਆਪਦੇ ਖਰਚੇ ਦੇ ਉੱਤੇ ਉਹਨਾਂ ਦਾ ਉੱਥੇ ਸਾਰਾ ਕੁਝ ਹੋਸਟਲ ਸਭ ਕੁਝ ਪ੍ਰੋਵਾਈਡ ਕੀਤਾ।
ਹੂੰ।
ਹੁਣ ਕੋਸ਼ਿਸ਼ ਤਾਂ ਕਰ ਰਹੇ ਹਾਂ ਆਪਾਂ, ਲੱਗੇ ਹੋਏ ਹਾਂ। ਉੱਥੋਂ ਮਹਾਰਾਸ਼ਟਰ ਤੋਂ ਉਹਨਾਂ ਨੇ ਭੇਜਿਆ, ਬੱਚਿਆਂ ਨੂੰ ਸਪੋਰਟ ਕੀਤਾ, ਥੋੜ੍ਹਾ ਬਹੁਤਾ ਫਾਈਨੈਂਸ਼ੀਅਲ ਸਪੋਰਟ, ਲੈਪਟਾਪ ਹੋਰ ਕੁਛ ਹੈ। ਇੱਥੇ ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਸਪੋਰਟ ਕੀਤਾ, ਉਹਦੇ ਬਾਅਦ ਦਿੱਲੀ ਦੀ ਸੰਗਤ ਨੇ ਉਹਨਾਂ ਨੂੰ ਸਪੋਰਟ ਕੀਤਾ। It's a collaborative effort. ਆਪਾਂ ਨੂੰ ਸਾਰਿਆਂ ਨੂੰ ਇੱਕ ਹੱਲਾ ਮਾਰਨਾ ਪਊਗਾ, ਥੋੜ੍ਹਾ ਜਿਹਾ ਟਾਈਮ ਲੱਗੂਗਾ ਮੱਕੜ ਸਾਹਿਬ, ਐ ਲਓ ਚਾਰ ਪੰਜ ਸਾਲ ਤਾਂ ਅੱਜ ਤੋਂ ਵੀ ਮੈਨੂੰ ਲੱਗਦਾ ਤਿੰਨ ਚਾਰ ਸਾਲ ਲੱਗੂਗਾ, ਪਰ ਉਸ ਤੋਂ ਬਾਅਦ ਇੱਕ ਆਪਾਂ ਵਧੀਆ ਭਵਿੱਖ ਆਪਾਂ ਦੇਖ ਸਕਦੇ ਹਾਂ ਆਪਣੇ ਬੱਚੇ।